ਲਓ ਜੀ, ਹੁਣ ਆ ਗਏ ਅਸੀਂ ਰਿਲਾਇੰਸ ਮਾਰਕੀਟ। ਬਾਜ਼ਾਰ 'ਚ ਸਾਨੂੰ ਕੁਝ ਮਿਲਿਆ ਨਹੀਂ, ਹੁਣ ਇੱਥੋਂ ਲੈਨੇ ਆ। ਲੱਭਿਆ ਕੁਛ? ਉਹ ਸੀ, ਉਹ ਟੰਗੇ ਪਏ ਵਾਈਪਰ। ਆ ਸੀ ਉਤਰ, ਉਹ ਦੇਖੋ, ਉਹ ਸੀ। ਮਜ਼ਬੂਤ ਲੈਣਾ।
ਹੈਂ?
ਮਜ਼ਬੂਤ ਲੈਣਾ ਮੰਮੀ ਕਹਿੰਦੀ। ਮਜ਼ਬੂਤ ਲੈ ਕੇ ਦੇਣਾ ਮੰਮੀ ਨੂੰ ਮਜ਼ਬੂਤ।
ਆਹ ਦੇਖ, ਆਹ ਚੀਜ਼ ਵਧੀਆ ਜੀ।
ਇਹ ਤੇ ਉਹ ਹੈ।
ਇਹ ਟੂਰ ਵਾਲਾ ਰੱਖਿਆ ਹੋਇਆ।
ਆਹ ਕੱਢੋ, ਆਹ ਲੈ ਕੇ
ਫਿਰ ਕਿੱਡੇ ਕਿੱਡੇ ਸੋਹਣੇ ਨਾ ਪਤਾ ਲੱਗੇ।
ਇਹ ਵੀ ਉਹੀ ਹੈ। ਨਹੀਂ, ਆਹ ਠੀਕ।
ਇਹ ਸਾਈਜ਼ ਵੱਡਾ ਆ ਗਿਆ ਹੈ। ਆਹ ਸਾਈਜ਼ ਵੱਡਾ।
ਨਹੀਂ, ਇਹ ਨਹੀਂ ਮੈਂ ਰੱਖਣਾ ਮੰਮੀ ਨੂੰ, ਆਹ ਠੀਕ ਹੈ।
ਦੇਖੋ ਵੀ, ਦੇਖੋ, ਲੱਗ ਰਿਹਾ ਤੁਹਾਨੂੰ ਮਜ਼ਬੂਤ।
ਉਹ ਤਾਂ ਫਿਰ ਵਿੱਚੋਂ ਦੇਖਦੀ ਨਹੀਂ ਆ।
ਆਹ ਦੇਖੋ ਵਾਈਟ ਆ।
ਪਲਾਸਟਿਕ ਜਿਹੀ ਇਹ ਲੱਗੀ।
ਆਹ ਦੇਖੋ।
ਅੱਛਾ।
ਹਮ। ਛੋਟਾ ਵੀ ਲੈਣਾ।
ਮੈਂ ਕੀ ਕਰਨੀ ਮੈਂ ਕਦੇ ਕੋਈ
ਛੋਟਾ ਕਿਹੜਾ ਨਾਨੀ ਨੇ ਸੈਲਫ ਤੇ ਫੇਰਨਾ ਹੈ। ਗੱਡੀ ਵਾਸਤੇ ਲੈ ਲਓ ਛੋਟਾ।
ਨਹੀਂ ਰਹਿਣ, ਝਰੀਟਾਂ ਪੈ ਜਾਣੀਆਂ।
ਆਹ ਦੇਖੋ, ਮੈਨੂੰ ਤਾਂ ਯਾਰ ਆਹ ਸਹੀ ਲੱਗ ਰਿਹਾ।
ਕੋਈ ਲੈ ਲਓ ਜਿਹੜੇ ਚ
ਪਾਪਾ, ਨਾਨੀ ਨੂੰ ਫੇਰਨਾ ਨਹੀਂ ਆਣਾ ਐਕਚੁਅਲੀ ਨਾ, ਜੇ ਆਪਾਂ ਸਿੱਧਾ ਮਾਰੀਏ ਨਾ, ਟਕ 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 ਕਰਨ ਲੱਗ ਜਾਂਦਾ।
ਹਾਂ, ਇਹ ਫਿਰ ਐ ਨਾ, ਉਹ ਜਿਹੜਾ ਉਹ ਐ ਨਹੀਂ ਹੁੰਦਾ ਹੈਗਾ, ਇਹ ਤਾਂ ਦੋਨਾਂ ਪਾਸੇ ਫਿਰ ਜਾਂਦਾ ਨਾ, ਉਹ ਪੁੱਠਾ ਨਹੀਂ ਫਿਰਦਾ ਹੈਗਾ।
ਹਾਂ। ਹੂੰ।
ਉਹ ਇੱਕੋ ਸਿੱਧਾ ਹੀ ਫਿਰਦਾ। ਉਹ ਜਿਹੜਾ ਦੂਜਾ ਨਾ, ਆਹ ਲੈਣਾ ਨੀ।
ਮੈਂ ਆਈ ਮਾੜੀ ਜੀ ਟੀ-ਸ਼ਰਟਾਂ ਦੇਖ ਕੇ।
ਨਹੀਂ
ਇਹ
ਪਾਪਾ ਨਾਨੀ ਕਹਿੰਦੀ ਹਾਏ ਮੈਂ ਇੱਥੇ।
ਜ਼ੀਰੋ ਜ਼ਿਆਦਾ ਥੱਲੇ ਹੋ ਜਾਣੀ।
ਨਾ, ਮੈਨੂੰ ਡਰ ਲੱਗਦਾ ਉੱਥੇ ਅੰਮ੍ਰਿਤਸਰ ਅਮਨ
ਮੈਂ ਲਿਫਟ ਤੇ ਜਾਊਂਗੀ।
ਇੱਕਦਮ ਹੀ ਜਾਊਗੀ ਥੱਲੇ, ਦੇਖੋ ਠਾ।
ਰਮਨ ਹੋਰਾਂ ਕੋਲ ਨਾਲ ਗਈ, ਇਹਨੂੰ ਕੁਰਸੀ ਤੇ ਪਾ ਖੜਿਆ ਦੀਪ ਦਾ।
ਕੀ ਹੋ ਰਿਹਾ ਭਾਈ?
ਹਾਏ, ਮੈਂ ਬਿਲਕੁਲ ਬੁਰੀ ਲੱਗਦੀ ਹਾਂ ਤੇ।
ਚੱਲ ਪਿਆ।
ਕੀ ਹੋਇਆ, ਪਤਾ ਲੱਗਿਆ ਕੁਛ?
ਕੁਛ ਹੋਇਆ? ਕੁਛ ਕੁਛ ਵੀ ਨਹੀਂ ਹੋਇਆ।
ਲੈ ਆ ਵੀ ਨਹੀਂ ਆਏ ਥੱਲੇ।
ਲੈ ਤਾਂ ਹੋਰ ਥੱਲੇ ਆ ਗਏ, ਹੋਰ ਵੀ ਪਤਾ ਲੱਗਿਆ ਕਿਤੇ ਆਪਾਂ ਨੂੰ। ਆਇਆ ਤਾਂ
ਯਾਰ ਟੇਢੀ ਕਿਉਂ ਜਾ ਰਹੀ ਹੈ? ਹਾਏ ਵੱਜੀ ਵਿੱਚੋਂ।
ਆਹ ਕਿਹੜਾ ਪੈਕਟ ਆ?
ਆਵਾਂਗੇ ਆਪਾਂ ਘਰ ਜਾ ਕੇ।
ਤੇ ਹੋਰ
ਮੰਮੀ, ਹੋਰ ਕਿਹੜਾ ਨਮਕੀਨ ਹੈ?
ਅੱਛਾ, ਪੰਜ ਚਾਰ ਦਿਨ ਖਾਧਾ ਮੰਮੀ ਨੇ। ਦੇਖੋ, ਖਾਧਾ ਬਹੁਤ ਸਵਾਦ ਹੈ।
ਆ ਸੀ ਆ ਲੈ ਲਓ।
ਉਹ ਆਲੂ ਭੁਜੀਆ,
ਹਲਦੀ ਨਹੀਂ ਨਹੀਂ।
ਆਲੂ ਭੁਜੀਆ ਬਹੁਤ ਵਧੀਆ ਹੁੰਦਾ ਸੀ।
ਕਿਹੜਾ ਹੋਰ? ਮੋਟਾ ਜਿਹਾ ਤਾਂ ਉਹ ਲਸਣ ਪਕੌੜੀ ਜਿਹੜੀ ਹੁੰਦੀ ਹੈ।
ਆਹ ਸੀਗਾ ਮੋਟਾ ਭੁਜੀਆ।
ਆ ਉਹ ਤੇ ਲਿਖਿਆ ਹੋਇਆ ਮੋਟਾ ਭੁਜੀਆ।
ਬਾਹਲੀ ਮੋਟੀ ਸੇਵੀਆਂ ਨੇ, ਤਾਂ ਮੈਨੂੰ ਲੱਗਦਾ ਸਬਜ਼ੀ ਬਣਾਉਣ ਵਾਸਤੇ ਹੋਣਗੀਆਂ।
ਹਾਂ।
ਆ ਲੌਂਗ ਸੇਵ ਆ ਸੀਗਾ। ਆ ਨਿੰਬੂ ਮਸਾਲਾ ਹਲਦੀਰਾਮ ਦਾ ਫ੍ਰੀ ਸਨਫੀਸਟ ਵਾਲੇ ਦਾ।
ਇਹਨਾਂ ਚ ਲੈ ਲਓ, ਇਹਨਾਂ ਚ ਲੈ ਲਓ।
ਹਾਂ, ਸਾਰੇ ਸਨਫੀਸਟ ਦੇ ਨੇ।
ਫਿਰ ਉਹੀ ਠੀਕ ਹੈ।
ਲਓ ਜੀ, ਸ਼ਾਪਿੰਗ ਕਰ ਲਈ ਅਸੀਂ ਤੇ ਹੁਣ ਚੱਲੇ ਅਸੀਂ ਘਰਾਂ ਨੂੰ। ਇਹ ਖਾਦਾ ਕੁਛ ਨਹੀਂ ਯਾਰ, ਖਾਦਾ ਕੁਛ ਨਹੀਂ ਹੈਗਾ, ਢਿੱਡ ਨਹੀਂ ਭਰਿਆ ਹੈਗਾ।
ਹੈਂ,
ਇੱਧਰ ਬੈਠੋ, ਖੋਲੋ ਤੁਸੀਂ।
ਦੋ ਵਾਰ ਕਰ ਦੋ, ਫਿਰ ਖੁੱਲਦਾ।
ਲਓ ਜੀ, ਇਹ ਹੈਗਾ ਸਾਡਾ ਸਕੂਲ, ਸਾਡੀ ਅਮਨ ਨੇ ਸਟੱਡੀ ਕੀਤੀ ਹੈ। ਸਾਡੀ ਅਮਨ ਦਾ ਸਕੂਲ ਹੈ, ਮੈਂ ਨਹੀਂ ਇੱਥੇ ਪੜ੍ਹੀ।
ਅਮਨ ਵੀ ਸ਼ਰਾਰਤਾਂ ਕਰਦੀ ਰਹੀ।
ਇਹ ਸਾਡੀ ਅਮਨ ਦਾ ਸਕੂਲ ਹੈ ਜਿੱਥੇ ਅਮਨ ਨੇ ਆਪਣੀ ਪਲੱਸ ਟੂ ਕਲੀਅਰ ਕੀਤੀ ਸੀ ਤੇ ਅਮਨ ਸਾਈਕਲ ਤੇ ਆਉਂਦੀ ਹੁੰਦੀ ਸੀ। ਬਹੁਤ ਸਟਰਗਲ ਕੀਤੀ ਅਮਨ ਨੇ, ਤਾਂ ਹੀ ਅਮਨ ਅੱਜ ਕਾਮਯਾਬ ਹੋ ਗਈ। ਇੱਕ ਘੈਂਟ ਬੁਟੀਕ ਖੋਲਿਆ ਅਮਨ ਨੇ, ਬਹੁਤ ਮਤਲਬ ਉਹਨੇ ਗਰੋ ਕੀਤਾ ਬਹੁਤ ਜ਼ਿਆਦਾ। ਇਹ ਸਕੂਲ ਦੀ ਬਦੌਲਤ ਕੀਤਾ ਉਹਨੇ, ਕਿਉਂਕਿ ਉਹਦੀ ਪੜ੍ਹਾਈ ਜਿਹੜੀ ਸੀ ਨਾ ਬਹੁਤ ਹੀ ਬੈਸਟ ਸੀ, ਇੱਕ ਨੰਬਰ ਫਸਟ ਆਉਂਦੀ ਹੁੰਦੀ ਸੀ ਉਹ, ਹਨਾ।
ਇਹ ਸਕੂਲ ਹੈਗਾ ਗਵਰਨਮੈਂਟ ਸੀਨੀਅਰ ਸੈਕੰਡਰੀ
ਲਾਸਟ ਤੋਂ।
ਇਹ ਸ਼ੁਰੂ ਤੋਂ ਹੀ
ਸਕੂਲ ਰੰਗੜ ਨੰਗਲ ਹੈ।
ਰੰਗੜ ਨੰਗਲ, ਹਾਂ।
ਸ਼ੁਰੂ ਤੋਂ ਹੀ ਸ਼ਰਾਰਤਾਂ। ਗੱਲ ਆਪਣੇ ਤੇ ਪਵਾ ਦੀ ਦੂਜੇ ਨੂੰ।
ਚਲੋ ਜੀ, ਘਰਾਂ ਨੂੰ ਮੁੜ ਗਿਆ ਸੀ, ਬਟਾਲੇ ਤੋਂ ਵਾਪਸ ਆ ਗਿਆ ਸ਼ਾਪਿੰਗ ਸ਼ੂਪਿੰਗ ਕਰਕੇ।
ਹੁਣ ਕਿੱਧਰ ਆ? ਘਰ ਚਲੇ?
ਹੁਣ ਘਰ ਚ ਰੰਗੜ ਆ ਗਿਆ।
ਅੱਛਾ, ਰੰਗੜ ਮੁੜ ਗਏ।
ਮੰਮੀ ਨੂੰ, ਮੰਮੀ ਆਂਦੀ ਮੈਨੂੰ ਗੱਡੀ 'ਚ ਬਹਿ ਕੇ ਨਾ ਕੁਝ ਨਹੀਂ ਪਤਾ ਲੱਗਣ ਡਿਆ ਕਿੱਧਰ ਜਾਂਦੇ ਪਏ ਆ ਕਿੱਧਰ ਨਹੀਂ। ਤੇ ਘਰੇ ਬਸ ਮੰਮੀ ਨੂੰ ਛੱਡ ਕੇ ਤੇ ਕੱਪੜਿਆਂ ਦੀ ਪੈਕਿੰਗ ਕਰਨੀ ਤੇ ਅਸੀਂ ਵਾਪਸ ਨਿਕਲਣਾ ਫਿਰ। ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ ਕਿ ਅਸੀਂ ਵਾਪਸ ਕਿਉਂ ਜਾਣਾ।
ਦੱਸ, ਹੁਣ ਮੇਰੇ ਦਿਲ ਨੂੰ ਕੁਛ ਹੁੰਦਾ ਵੀ ਤੁਸੀਂ ਵੀ ਬੜਾ।
ਹੁਣ ਮੇਰੀ ਮੰਮੀ ਦੇ ਵਿਚਾਰੀ ਦੇ ਦਿਲ ਨੂੰ ਕੁਝ ਹੋ ਰਿਹਾ ਕਿ ਹੁਣ ਤੁਸੀਂ ਜਾਣਾ ਤੇ ਸਾਨੂੰ ਤੇ ਜਾਣਾ ਪੈਣਾ ਹੀ ਹੈ। ਹੁਣ ਆਵਾਂਗੇ, ਥੋੜਾ ਜਿਹਾ ਠੰਡਾ ਹੋ ਜੇ ਹੋਰ ਤੇ ਫੇਰ ਆਵਾਂਗੇ।
ਕੋਈ ਨਹੀਂ ਆਉਂਦਾ।
ਕੋਈ ਨਹੀਂ ਹੁੰਦਾ, ਸਾਰੇ ਬਿਜ਼ੀ ਹੋਏ ਪਏ ਨੇ, ਆਉਣਾ ਕੀ ਹੈ, ਤੇ ਜਾਣਾ ਤੇ ਪੈਣਾ ਹੀ ਹੈ, ਪਤਾ ਤੁਹਾਨੂੰ ਹਨਾ, ਸਰਦਾ ਨਹੀਂ ਹੈਗਾ।
ਇਹ ਵੀ ਨਿਆਣੇ ਪੜ੍ਹਨੇ ਪਾਏ ਨੇ, ਕੋਈ ਨਹੀਂ।
ਉਹੀ ਨਾ, ਬੱਚੇ ਪੜ੍ਹਦੇ ਨੇ, ਸੌ ਮਜਬੂਰੀਆਂ ਘਰਾਂ ਦੀਆਂ, ਨਿਕਲਿਆ ਹੀ ਨਹੀਂ ਜਾਂਦਾ ਹੈਗਾ। ਆਹ ਹੁਣ ਵੀ ਮਸਾਂ ਇੱਕ ਦਿਨ ਦੀ ਛੁੱਟੀ ਲਈ ਟਾਈਮ, ਇੱਕ ਦਿਨ ਦੀ ਛੁੱਟੀ ਮਿਲੀ, ਟਾਈਮ ਕੱਢ ਕੇ ਆਏ ਆ। ਚਲੋ ਜੀ, ਘਰ ਆ ਗਏ ਅਸੀਂ ਤੇ ਇੱਧਰ ਮੰਮੀ ਨੇ ਹਵੇਲੀ 'ਚ ਸਬਜ਼ੀ ਲਾ ਰੱਖੀ। ਬਾਬਾ ਆਵਾਜ਼ ਦੇ।
ਜਿਹੜਾ ਉਹਨਾਂ ਦੀ ਹਮਾਇਤ ਵਿੱਚ ਆਵੇਗਾ, ਪਰਚੇ ਵਿੱਚ ਲਿਖਿਆ ਜਾਵੇਗਾ।
ਲਓ ਜੀ, ਕੀ ਗੱਲ ਹੋ ਗਈ ਮੰਮੀ?
ਖਲੋ ਜਾ, ਪਤਾ ਹੀ ਨਹੀਂ ਲੱਗਾ।
ਬਾਕੀ ਰਿਪੋਰਟ ਆਪ ਜੀ ਹੋਵੇਗੀ।
ਬਤਾਊਂ ਦੇਖੋ ਲੱਗੇ ਸਾਡੇ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਕਿ ਆਪ ਆਪਣੇ ਘਰਾਂ ਦੇ ਵਿੱਚ ਥੋੜਾ ਸੁਚੇਤ ਹੋ।
ਦੱਸ।
ਉਹ ਇਕੱਲਾ ਬੰਦਾ ਕੀ ਕਰੇ, ਇਕੱਲਾ ਸੁੱਤਾ ਹੁੰਦਾ ਅੰਦਰ।
ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਜੀ ਘਰ ਦੇ ਬਤਾਊਂ, ਨਾ ਕੋਈ ਸਪਰੇਅ ਨਾ ਕੁਛ। ਲਓ ਸਬਜ਼ੀ ਵਾਲਾ ਭਾਈ ਵੀ ਆ ਗਿਆ। ਲਓ ਜੀ ਆਹ ਦੇਖੋ ਘਰ ਦਾ ਬਤਾਊਂ, ਕੋਈ ਕਾਣਾ ਨਹੀਂ ਕੋਈ ਕੁਛ ਨਹੀਂ, ਕਿੰਨਾ ਘੈਂਟ ਹੈ।
ਆਹ ਛੋਟੇ ਨੇ ਅਜੇ। ਹਾਂ, ਉਹ ਤੋੜਦੇ।
ਆਹ ਇੱਕ ਤੋੜ ਦੋ ਬਸ, ਦੋ ਬਹੁਤ ਨੇ, ਭੜਥਾ ਬਣਾ ਲਾਂਗੇ। ਬਸ ਆਹੀ ਇੱਕ ਤੋੜ ਦੋ, ਦੋ ਹੋ ਜਾਣਗੇ, ਦੋ ਦਾ ਭੜਥਾ ਬਣ ਜਾਊਗਾ। ਲਓ ਜੀ,
ਬਸ ਇੱਕ
ਲਓ ਸਾਡੀ ਮੰਮੀ ਨੇ ਬਹੁਤ ਸਬਜ਼ੀਆਂ ਲਾ ਰੱਖੀਆਂ, ਹਲਦੀ ਵੀ ਲਾ ਰੱਖੀ ਏ, ਮਿਰਚਾਂ ਲਾ ਰੱਖੀਆਂ, ਮਿਰਚਾਂ ਵੀ ਕਈ ਵੈਰਾਈਟੀ ਦੀਆਂ। ਆਹ ਦੇਖੋ ਗੋਲ ਮਿਰਚਾਂ ਨੇ ਇਹ, ਗੋ ਐਂ ਲੱਗਦਾ ਸ਼ਿਮਲਾ ਮਿਰਚਾਂ ਨੇ ਜਿਵੇਂ। ਪਾ ਦੇ ਵਿੱਚ, ਗੋਲ ਪਈਆਂ ਮਿਰਚਾਂ।
ਬੜੀਆਂ ਚੌੜੀਆਂ
ਹੁਣ ਅਸੀਂ ਲੈ ਕੇ ਚੱਲੇ ਆ, ਮੈਂ ਕਿਹਾ ਆਏ ਆ ਲੈ ਕੇ ਜਾਈਏ। ਲੈ ਇੱਕ ਵੈਰਾਈਟੀ ਆ ਹੈ ਮੰਮੀ ਮਿਰਚਾਂ ਦੀ, ਇਹ ਕਿਵੇਂ ਦੀਆਂ ਨੇ?
ਆਹੋ, ਇਹ ਵੀ ਇੱਕੋ ਚੀਜ਼ ਹੈ, ਇਹ ਲੰਮੀਆਂ ਨੇ।
ਹਾਂ ਵੇਖੋ ਤਾਂ ਸਹੀ, ਲੈ ਜਾਮਣੀ ਰੰਗ ਦੀਆਂ ਮਿਰਚਾਂ।
ਉਹਨੇ ਕੁਲਵਿੰਦਰ ਨੇ ਵੀਡੀਓ ਬਣਾਈ ਸੀ ਇਹਦੀ।
ਹਾਏ ਹਾਏ ਬੂਟਾ ਹੀ ਬੜਾ ਸੋਹਣਾ ਮੰਮੀ, ਇਹਦਾ ਬੂਟਾ ਹੈਗਾ ਮੈਨੂੰ ਦਓ। ਹਾਂ
ਅੱਗੋਂ ਪਨੀਰੀ ਉੱਠੇਗੀ ਤੇ ਫਿਰ
ਅੱਡ ਅੱਡ ਵੈਰਾਈਟੀ ਦੀ ਮਿਰਚ ਲੈ ਕੇ ਚੱਲੇ ਹਾਂ ਅਸੀਂ। ਪੁਦੀਨਾ ਵੀ ਲੱਗਾ, ਬਸ ਜ਼ਿਆਦਾ ਨਾ ਤੋੜਿਓ।
ਪੁਦੀਨਾ ਲੈ ਜਾ।
ਅਸੀਂ ਘਰੇ ਆ ਗਏ ਸੀ ਜੀ ਅਸੀਂ, ਤੇ ਹੁਣ ਚੱਲੇ ਅਸੀਂ ਵਾਪਸ। ਟਾਈਮ ਚਲੋ ਸਾਢੇ ਚਾਰ ਦਾ ਹੋ ਗਿਆ, ਤੇ ਹੁਣ ਮੰਮੀ ਵਿਚਾਰੇ ਰਹਿ ਗਏ ਸਾਡੇ ਇਕੱਲੇ ਫੇਰ, ਤੇ ਸਾਨੂੰ ਜਾਣਾ ਪੈਣਾ।
ਢੱਕਣ ਕਿੱਥੇ ਬੋਤਲ ਦਾ?
ਆਹ ਲੈ ਬੋਤਲ, ਠੰਡਾ ਪਾਣੀ ਪਾਇਆ ਨਾ?
ਹੂੰ, ਜੱਗ ਹੀ ਠੰਡਾ, ਪਾਣੀ ਤਾਂ ਨਹੀਂ ਠੰਡਾ।
ਚਲੋ ਠੀਕ ਹੈ। ਫਰਿੱਜ ਬੰਦ ਕੀਤੀ ਹੋਈ ਨਾ ਤਾਂ ਕਰਕੇ। ਤੇ ਇੱਧਰ ਸਮਾਨ ਪਾਪਾ ਲੈ ਗਏ ਅੱਧਾ।
ਉਹ ਬਿੱਲੀ ਦੇ ਸੱਟ ਵੱਜੀ ਆ ਵਿਚਾਰੀ ਦੇ, ਦੇਖੀ।
ਹਾਂ ਸੱਟ ਵੱਜੀ ਹੋਈ ਏ। ਆ ਮੰਮੀ ਨੇ ਵਿਚਾਰੇ ਨੇ ਬਿੱਲੀਆਂ ਰੱਖ ਰੱਖੀਆਂ ਨੇ, ਇਹਦਾ ਦਿਲ ਲੱਗ ਜਾਂਦਾ ਮੰਮੀ ਦਾ। ਹਾਂ ਮੈਂ ਰੋਟੀ ਰੋਟੀ ਪਾ ਦਿੰਦੀ ਮੰਮੀ ਇਹਨਾਂ ਨੂੰ।
ਚਲੀ ਜਾਂਦੀ ਹੈ। ਹੂੰ, ਉਹ ਦੇਖ ਕਬੂਤਰ ਨਾਲ ਲੜੀ ਲੁੜੀ ਹੈ ਇਹ।
ਹਾਂ ਮੰਮੀ ਦੇ ਕਿੰਨੀਆਂ ਮਸੰਮੀਆਂ ਲੱਗੀਆਂ ਨੇ।
ਆਹੋ ਦੀ
ਆ ਸੀ ਆ ਸੀ ਆ ਸੀ ਆ ਸੀ, ਕਿੰਨੀਆਂ ਲੱਗੀਆਂ ਨੇ। ਇੱਧਰ ਹਲਦੀ ਵੀ ਲੱਗੀ।
ਆ ਸੀਗਾ ਕੱਢ ਕੇ।
ਲਓ ਜੀ ਘਰੋਂ ਚੱਲ ਪਿਆ ਸੀ ਤੇ ਮੂਡ ਖਰਾਬ ਹੋ ਗਿਆ, ਮੰਮੀ ਵਿਚਾਰੇ ਇਕੱਲੇ ਰਹਿ ਗਏ ਨੇ। ਮੰਮੀ ਸਾਡੇ ਕੋਲ ਵੀ ਦਿਲ ਨਹੀਂ ਲੱਗਦੇ ਲਾਉਂਦੇ ਹੈਗੇ, ਫਿਰ ਉੱਥੇ ਵੀ ਜਾ ਕੇ ਕਹਿੰਦੇ ਮੈਂ ਇੱਥੇ ਰਹਿਣਾ ਨਹੀਂ, ਮੈਂ ਪਿੰਡ ਜਾਣਾ। ਚੱਲ ਪਏ ਪਿੰਡੋਂ, ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ, ਪੌਣੇ ਪੰਜ ਹੋ ਗਏ। ਦਮਨ ਕਿਵੇਂ?
ਮੈਂ ਵੀ ਠੀਕ ਆ।
ਠੀਕ ਆ।
ਹੂੰ, ਆ ਚਾਰਜਰ ਤੇ ਪਾਪਾ ਦੀ ਲੀਡ।
ਪਿੰਡ ਦੇ ਬਾਹਰੋਂ ਬਾਹਰ ਅਸੀਂ ਜਾਂਦੇ ਪਏ ਹਾਂ। ਇੱਧਰ ਗਲੀਆਂ ਨੇ ਛੋਟੀਆਂ ਛੋਟੀਆਂ ਨੇ, ਇੱਧਰ ਬਾਹਰੋਂ ਬਾਹਰ ਵੱਡੀ ਗਲੀ।
ਪਾ ਲਓ।
ਨਹੀਂ ਨਹੀਂ, ਮੈਂ ਚਿਪਸ ਕਰ ਲਈ ਹੋਣੀ।
ਬਿਨਾਂ ਅੱਜ ਖਾਧੇ ਸੀ। ਚਲੋ ਜੀ, ਮੈਂ ਪਹੁੰਚ ਗਈ ਆਪਣੀ ਭੈਣ ਕੋਲ। ਸਾਡੇ ਖੰਨੇ ਇਕੱਠੀਆਂ ਰਹਿੰਦੀਆਂ ਸੀ ਤੇ ਮੰਮੀ ਕੋਲੋਂ ਅਸੀਂ ਆਏ ਜਦੋਂ ਤੇ ਆਉਂਦੇ ਹੋਏ ਮੈਂ ਕਿਹਾ ਮਿਲ ਕੇ ਜਾਣਾ। ਜਲੰਧਰ ਪਹੁੰਚੇ ਹਾਂ ਅਸੀਂ।
ਆ ਸੌ ਆ ਚਮਚਾ ਲੈ ਲਾ।
ਸਾਡੇ ਲਈ ਤਿਆਰ ਆ ਸਮੋਸੇ ਸਮੋਸੇ। ਪਤਾ ਥੋੜਾ ਵੀ ਨਹੀਂ ਖਾਣਾ
ਨਾ,
ਫਿਰ ਰਹਿਣ ਦੋ, ਦਮਨ ਨੂੰ ਦੇ ਦਿਓ।
ਮੈਨੂੰ ਲੱਗਿਆ ਸਟੀਲ ਹੋਣਾ ਇਹ ਤਾਂ ਹੋਰ ਹੀ ਕੋਈ ਹੋਣਾ ਨਹੀਂ।
ਹੈਂ ਪਤਾ ਨਹੀਂ।
ਮੈਨੂੰ ਲੱਗਿਆ ਗੋਲਡ ਹੋਣਾ ਇਹ।
ਗੋਲਡ।
ਨਹੀਂ, ਮਤਲਬ ਉਹ ਸਟੀਲ ਦਾ ਟਾਈਪ ਨਹੀਂ ਹੁੰਦਾ, ਮੈਟਲ ਹੁੰਦਾ, ਮੈਟਲ ਨਹੀਂ ਹੈਗਾ ਇਹ।
ਲਓ ਦੇ ਜਵਾਕਾਂ ਨੂੰ ਦੇ ਦਿਓ। ਉੱਤੇ ਖਾਣਾ
ਉਹਨੇ ਪਤਾ ਨਹੀਂ ਵਿੱਚ ਮੈਂ ਕਿਹਾ ਵੀਡੀਓ ਦੀ।
ਸ਼ਰਮ ਆਉਂਦੀ। ਹਾਂ, ਨਹੀਂ, ਤੁਸੀਂ ਹੁਣ ਪਿੰਡ ਆਇਓ ਮਾਂ ਪੁੱਤ, ਚਾਹੇ ਬੱਸ ਚੜ੍ਹ ਕੇ ਆ ਜਾਓ। ਬਾ ਇੱਥੋਂ ਬੱਸ ਚੜ੍ਹ ਲਿਓ ਜਲੰਧਰ ਦੀ ਸਿੱਧੀ, ਜਲੰਧਰ ਤੋਂ ਲੈ ਕੇ ਸਿੱਧੀ ਸੰਗਰੂਰ ਚਲੋ।
ਹਾਂ। ਕਾਕਾ, ਬਾਥਰੂਮ ਦਾ ਦਰਵਾਜ਼ਾ ਬੰਦ ਕਰ।
ਅੱਗੋਂ ਤੁਹਾਨੂੰ ਲੈ ਜਾਂਗੇ ਅਸੀਂ, ਅੱਗੋਂ ਤੁਹਾਨੂੰ ਲੈ ਜਾਂਗੇ।
ਉਹ ਤਾਂ ਕੋਈ ਨਹੀਂ, ਮੈਨੂੰ ਪਤਾ ਸਾਰਾ, ਮੈਂ ਤਾਂ ਜਿੱਥੇ ਮਰਜ਼ੀ ਚੱਲ ਜਾਂਦੀ ਹਾਂ, ਏਡੀ ਨਹੀਂ ਗੱਲ ਕੋਈ।
ਬਸ ਅਸੀਂ ਖੰਨੇ ਰਹੇ ਆ, ਛੇ ਸਾਲ ਇਕੱਠੀਆਂ ਰਹੀਆਂ। ਇਹ ਮੇਰੇ ਤੋਂ ਪਹਿਲਾਂ ਰਹਿੰਦੇ ਹਨ ਤੇ ਛੇ ਸਾਲ ਅਸੀਂ ਇਕੱਠੇ ਰਹੇ ਆ।
ਆ ਦਸ ਬਾਰਾਂ ਸਾਲ ਹੋ ਗਏ ਨੂੰ ਉੱਥੇ।
ਤੇ ਜਦੋਂ ਵੀ ਮੰਮੀ ਕੋਲ ਆਈਦਾ ਜਲੰਧਰ ਲੰਘੀ ਦਾ ਇਧਰੋਂ, ਤੇ ਫਿਰ ਮੈਂ ਭੈਣ ਨੂੰ ਮਿਲ ਕੇ ਜਾਣਾ ਹੀ ਜਾਣਾ, ਜ਼ਰੂਰ ਮਿਲ ਕੇ ਜਾਣਾ।
ਮੈਂ ਅੱਗੇ ਨਿਆਣੇ ਕਹਿੰਦੇ ਯਾਰ ਕਿ ਦਸਵੀਂ ਭੈਣ ਨੂੰ।
ਭੈਣਾਂ ਬਹੁਤ ਨੇ ਸਾਡੀਆਂ ਭਾਈ, ਭੈਣਾਂ ਬਹੁਤ ਨੇ ਹਨਾ। ਕੋਈ ਵੀਡੀਓ 'ਚ ਆਉਣਾ ਚਾਹੁੰਦਾ, ਕੋਈ ਨਹੀਂ ਆਉਣਾ ਚਾਹੁੰਦਾ। ਹਾਂ, ਇਹ ਹੈ ਚੱਕਰ, ਹੋਰ ਕੋਈ ਗੱਲ ਨਹੀਂ।
ਹਾਂ, ਨਹੀਂ ਨਹੀਂ, ਉਹ ਤੇ ਕੋਈ ਗੱਲ ਨਹੀਂ।
ਚਲੋ ਜੀ, ਜਲੰਧਰ ਚੋਂ ਨਿਕਲਣ ਲੱਗਿਆ ਬਾਹਰ ਤੇ ਆ ਗਈ ਹਵੇਲੀ ਲੱਕੀ ਢਾਬਾ। ਬਹੁਤ ਰੌਣਕ ਆ ਇੱਥੇ, ਬਹੁਤ ਵਧੀਆ ਹਨਾ। ਸੱਪੇ ਅਸੀਂ ਘਰੋਂ ਉਹਨਾਂ ਦੇ ਚੱਲ ਪਏ ਹਾਂ, ਚਾਹ ਪੀ ਕੇ ਬਸ ਅਸੀਂ ਫਟਾਫਟ ਚੱਲ ਪਏ, ਨਹੀਂ ਲੇਟ ਹੋ ਜਾਣਾ। ਕੀ ਇੰਨਾ ਟ੍ਰੈਫਿਕ, ਉੱਤੋਂ ਹੋਰਨ ਮਾਰੀ ਜਾਂਦੇ ਨੇ।
ਚਲੋ ਲੰਘਾ ਲਓ।
ਉਹ ਗੱਡੀ ਤੇ ਲਿਖਿਆ ਮਾਝਾ ਮਝੈਲ।
ਕਿੱਥੇ?
ਇੱਥੇ ਕੀ ਫਸ ਗਿਆ ਚੱਕਰ?
ਕਿੰਨਾ ਟ੍ਰੈਫਿਕ ਹੈ ਇੱਥੇ। ਇਨੋਵਾ ਦੀ ਗੱਡੀਆਂ ਬਾਹਲੀਆਂ ਨੇ ਨਾ।
ਉਹ ਤੇ ਤਾਂ ਮੈਂ ਫਲੈਟ ਦੇ ਸਾਹਮਣੇ
ਹੂੰ
ਲਾਈਟਾਂ ਚੱਲ ਰਹੀਆਂ ਸਾਰੀਆਂ।
ਤੇ ਆਹ ਹੈਗਾ ਜਲੰਧਰ ਦਾ ਆਊਟਲੈਟ, ਜਿਵੇਂ ਬਰਨਾਲੇ 'ਚ ਬਣਿਆ ਹੋਇਆ ਹੈ ਤੇ ਇੱਧਰ ਵੀ ਬਣਿਆ ਹੋਇਆ। ਇੱਧਰ ਮਤਲਬ ਕਿ ਜ਼ਿਆਦਾ ਉਹ ਮੋਡੀਫਾਈਡ ਹੈ।
ਬਹੁਤ ਸੋਹਣਾ ਬਣਿਆ ਇਹ। ਹਾਂ,
ਉਹ ਸਾਗਰ ਰਤਨਾ ਇੱਧਰ ਵੀ ਹੈ, ਖੰਨੇ ਵੀ ਹੈ ਨਾ।
ਸਾਰੀ ਜਗ੍ਹਾ ਉੱਤੇ ਇਹ।
ਇਹਦਾ ਚੇਨ ਸਿਸਟਮ ਹੁੰਦੀ ਪੁੱਤ।
ਹੂੰ
ਹਲਦੀਰਾਮ ਨੇ ਬਿਲਕੁਲ ਮਿਡ ਸੈਂਟਰ ਤੇ ਲੈਤੀ ਹੈ ਜਗ੍ਹਾ ਹੈ।
ਹੂੰ ਸੈਂਟਰ ਤੇ ਹੈ।
ਹੂੰ
ਈਸਟਵੁੱਡ ਈਸਟਵੁੱਡ ਵਿਲੇਜ।
ਅਸੀਂ ਸਾਹਮਣੇ ਦੇਖੋ ਟ੍ਰੈਫਿਕ ਕਿੰਨਾ ਜ਼ਬਰਦਸਤ ਹੈ।
ਇਹ ਤਾਂ ਬਣਿਆ ਪਿਆ ਦਿੱਲੀ।
ਬੜਾ ਟ੍ਰੈਫਿਕ ਆ ਜਲੰਧਰ। ਅਸੀਂ ਰੁਕੇ ਆ, ਕਦੋਂ ਦੇ ਨਿਕਲੇ ਹੋਏ ਆ, ਪਰ ਟ੍ਰੈਫਿਕ ਉੱਪਰ ਫਲਾਈਓਵਰ ਤੇ ਵੀ ਫੁੱਲ ਆ ਤੇ ਨੀਚੇ ਵੀ। ਇਹੀ ਕਿਹਾ ਚੱਲ ਥੱਲੋਂ ਦੀ ਜਾਂਦੇ ਆ, ਪਰ ਥੱਲੇ ਵੀ ਇਹੀ ਹਾਲ ਆ।
ਉੱਪਰ ਤਾਂ ਫਿਰ ਵੀ ਮਾੜਾ ਜਿਹਾ ਹਿਲਚੁਲ ਹੋ ਰਹੀ ਹੈ, ਉਰੇ ਤਾਂ ਬਿਲਕੁਲ ਹੀ ਕੰਮ ਖਰਾਬ ਹੈ।
ਫਤਿਹ ਦਾ ਕੇ ਐਫ ਸੀ।
ਬੱਸਾਂ ਵਾਲੇ ਥੱਲੇ ਕਿਉਂ ਆ ਗਏ?
ਬੱਸ ਵਾਲੇ ਫਿਰ ਸਵਾਰੀਆਂ ਚੜਾਉਣੀਆਂ।
ਨਹੀਂ ਨਹੀਂ, ਇੱਥੇ ਕਿਹੜੀ ਜਗ੍ਹਾ ਜਾਣੀ?
ਅੱਧੀ ਰਾਤ ਨੂੰ ਕਿਹੜੀ ਸਫਾਰੀਆਂ ਨੇ ਟ੍ਰੈਫਿਕ 'ਚ ਚੜ੍ਹਨੀਆਂ ਨੇ।
ਲੈ
ਬੱਸ ਵਾਲਾ ਹਿਲ ਜੇ ਨਾ ਕਾਫੀ।
ਯਾਰ, ਕਿੰਨਾ ਵਧੀਆ, ਆਪਣੇ ਕੋਲ ਟਾਈਮ ਹੀ ਹੈ ਨਹੀਂ ਕਿਤੇ ਘੁੰਮਣ।
ਆਵਾਂਗੀ ਕਿਸ ਦਿਨ ਮੰਮਾ।
ਕਿੱਥੇ ਟਾਈਮ, ਪਾਪਾ ਆਪਣੇ ਵਿਹਲੇ ਨਹੀਂ ਹੋਣਾ ਤੇ ਅਸੀਂ ਆਉਣਾ ਨਹੀਂ। ਐਂ ਬਸ ਭੱਜੇ ਆਈਦਾ, ਭੱਜੇ ਤੁਰ ਜੀਦਾ। ਹੁਣ ਵੀ ਦੇਖ ਲਓ ਬਸ।
ਦੁਨੀਆ ਬਾਹਲੀ ਵਿਹਲੀ ਹੈ।
ਸਾਰੇ ਬਿਜ਼ੀ ਨੇ, ਟਾਈਮ ਤੋਂ ਟਾਈਮ ਕੱਢਦੇ ਨੇ। ਆਪਾਂ ਉਹਨਾਂ ਨੂੰ ਦੇਖ ਕੇ ਕਹਿ ਰਹੇ ਹਾਂ ਉਹ ਵਿਹਲੇ ਨੇ, ਕੀ ਪਤਾ ਕਿੰਨਾ ਕੁ ਅਗਲੇ ਔਖਾ ਟਾਈਮ ਕੱਢ ਕੇ ਆਏ ਨੇ।
ਆ ਲੈ, ਬੱਸ ਹੋਰ ਫਸਣ ਕਰਦੀ ਹੈ।
ਉਹ ਬਸ ਅੱਗੇ ਫਸਣ ਵਿੱਚ
ਉਹ ਆਪਾਂ ਗਲਤੀ ਕਰ ਗਿਆ, ਉੱਤੇ ਚੜ੍ਹਨਾ ਚਾਹੀਦਾ ਸੀਗਾ।
ਪਿੱਛੇ ਆ ਗਿਆ ਅੰਕਲ। ਅੰਕਲ ਜੀ, ਸਾਈਡ ਤੇ ਹੋ ਜਾਓ।
ਘੈਂਟ ਬਣਾਇਆ ਜੀ ਇਹਨਾਂ ਨੇ।
ਕਿੱਥੇ ਹੋ? ਹਾਂ ਯਾਰ।
ਉਹ ਦੇਖ ਤਾਂ ਸਹੀ।
ਯਾਰ ਆਉਣਾ ਮੰਮਾ ਇੱਥੇ ਕਿਸੇ ਦਿਨ, ਆਪਣੇ ਕੋਲ ਟਾਈਮ ਦੀ ਘਾਟ ਹੈ। ਆ ਪਾਪਾ, ਗੱਡੀ ਆ ਰਹੀ ਹੈ।
ਲਓ ਜੀ, ਅੱਠ ਵੱਜ ਗਏ ਨੇ,
ਚੰਗੇ ਮਾੜੇ ਕਿੰਨੇ ਆਉਣਾ ਤੂੰ ਜਾਣੇ ਨੀ।
ਅੱਠ ਵੱਜ ਗਏ ਨੇ ਪੂਰੇ ਤੇ ਅਸੀਂ ਅਜੇ ਪਹੁੰਚੇ ਹਾਂ ਜੀ ਲੁਧਿਆਣੇ। ਰਵਾਨਾ ਹੋਣਾ ਤੇ ਅਸੀਂ ਹੁਣ ਰਵਾਨਾ ਹੋਣਾ ਅੱਗੇ ਨੂੰ ਸਿੱਧਾ ਪਿੰਡ, ਸੰਗਰੂਰ ਨਹੀਂ ਜਾਣਾ, ਸਿੱਧਾ ਪਿੰਡ ਜਾਵਾਂਗੇ ਕਿਉਂਕਿ ਅਸੀਂ ਲੇਟ ਹੋ ਜਾਣਾ ਕਾਫੀ ਤੇ ਘਰੇ ਜਾਵਾਂਗੇ ਸਿੱਧਾ। ਲੇਟ ਦਾ ਕੋਈ ਚੱਕਰ ਨਹੀਂ, ਫਿਰ ਜਦੋਂ ਮਰਜ਼ੀ ਪਹੁੰਚ ਜਾਓ ਕਿ ਨਹੀਂ ਉਤਰ।
ਹੂੰ।
ਤੇ ਟ੍ਰੈਫਿਕ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ, ਨਹੀਂ ਤਾਂ ਅਸੀਂ ਟਾਈਮ ਨਾਲ ਹੀ ਪਹੁੰਚ ਜਾਣਾ ਸੀ। ਫਿਰ ਇੱਕ ਜਗ੍ਹਾ ਹੋਰ ਰੁਕੇ ਸੀ, ਤੁਸੀਂ ਦੇਖਿਆ ਸੀ ਵੀਡੀਓ ਦੇ ਵਿੱਚ, ਤੇ ਹੁਣ ਇੱਕ ਜਗ੍ਹਾ ਅਸੀਂ ਹੋਰ ਰੁਕਣਾ। ਤੁਸੀਂ ਜਾਣਦੇ ਸਾਰੇ ਲੁਧਿਆਣੇ ਆਪਣੇ ਪੰਮਲ ਢਿੱਲੋਂ ਦੀਦੀ।
ਆਹ ਕਿੱਥੇ ਆ ਗਏ?
ਕਿੱਥੇ ਆ ਗਏ?
ਲੋ ਬਈ, ਪਿੰਡ ਪਹੁੰਚ ਗਏ ਅਸੀਂ ਥੱਕ ਕੇ।
ਪੂਰੇ ਗਿਆਰਾਂ ਵੱਜ ਕੇ ਦੋ ਮਿੰਟ ਹੋ ਗਏ ਨੇ
ਪੂਰੇ ਥੱਕੇ ਹੋਏ ਆ ਇਸ ਟਾਈਮ ਤੇ।
ਪੂਰੇ ਐਂ ਸਰੀਰ ਆਕੜਿਆ ਪਿਆ ਜੀ, ਬਸ ਸੌਂ ਜਾਈਏ ਹੁਣ ਤਾਂ ਜਾ ਕੇ, ਤਾਂ ਹੀ ਇੱਥੇ ਆ ਗਏ ਅਸੀਂ।
ਆ ਪਾਪਾ ਵੇ ਪੂਰੀ ਭਜਾ ਕੇ ਲੈ ਕੇ ਆਏ ਨੇ।
ਸੌ ਤੋਂ ਥੱਲੇ ਗੱਡੀ ਉਤਰੀ ਨਹੀਂ ਹੈਗੀ।
ਪਤਾ ਕੀ, ਰੋਡ ਵੀ ਖਾਲੀ ਸੀ ਨਾ ਇਸ ਟਾਈਮ ਰਾਤ ਨੂੰ। ਸੁੱਤੇ ਪਏ ਨੇ? ਦਮਨ ਫੋਨ ਕੀਤਾ ਹੈ,
ਹੂੰ ਨਾ ਨਾ, ਮਾਸੀ ਕਹਿੰਦੇ ਮੈਂ ਡਰਾਇੰਗ ਰੂਮ 'ਚ ਬੈਠੀ ਸੀ।
ਫੇਰ ਮਾਸੀ ਆਈ ਨਹੀਂ ਹਜੇ ਤੱਕ?
ਕੀ ਪਤਾ ਲੋਕ ਨਹੀਂ ਖੁੱਲਦਾ ਹੋਣਾ ਆਪਣਾ, ਉਹ ਹੈ ਨਾ ਧੱਕੜ ਲੋਕ ਹੈ।
ਨਹੀਂ।
ਪਾਪਾ ਇੰਡੀਕੇਟਰ ਤਾਂ ਬੰਦ ਕਰ ਦੋ, ਹੁਣ ਕਿੱਥੇ ਮੁੜਨਾ ਆਪਾਂ?
ਆ ਜਾਓ ਯਾਰ।
ਮੇਰੇ ਥੱਕ ਚੁੱਕਿਆ ਹੋਇਆ ਤਾਂ ਆਪਣੇ ਵਾਲ ਵੀ ਖੋਲਤੇ।
ਫੋਨ ਕੀਤਾ ਹੀ?
ਹਾਂ ਕਰਤਾ।
ਫਿਰ ਆਈ ਕਿਉਂ ਨਹੀਂ?
ਆਂਦੀ ਹੋਣੀ ਮਾਸੀ।
ਚਾਬੀਆਂ
ਫਤਿਹ ਵਿਚਾਰਾ ਸਾਨੂੰ ਉਡੀਕ ਰਿਹਾ ਸੀ।
ਚਾਬੀਆਂ ਲੱਭ ਰਹੇ ਹੋਣਗੇ।
ਉਹ ਚਾਬੀ ਵਿੱਚ ਫਸੀ ਗੇਟ ਦੇ, ਮੈਂ ਇੱਥੋਂ ਦੇਖ ਕੇ ਤਾਂ ਉਹ ਦੇਖੋ
ਬਸ ਖੁੱਲ ਗਈ ਹੁਣ।
ਚਾਬੀ ਵਿੱਚੇ ਹੀ ਫਸੀ ਪਈ ਪਹਿਲਾਂ ਹੀ।
ਉਹ ਲੱਭੀ ਜਾਂਦੇ ਹੋਣਗੇ।
ਹੂੰ, ਚਾਬੀ ਲੱਭਦੇ ਹੋਣਗੇ, ਚਾਬੀ ਵਿੱਚ ਫਸੀ। ਉਹਨਾਂ ਨੂੰ ਫੋਨ ਕਰਕੇ ਕਿਹਾ ਚਾਬੀ ਵਿੱਚ ਲੱਗੀ ਗੇਟ ਦੇ, ਉਹ ਚਾਬਾ ਲੱਭਦੇ ਹੋਣਗੇ ਗੇਟ ਦਾ।
ਆ ਗਏ, ਆ ਗਏ, ਆ ਗਏ, ਆ ਗਏ।
ਆ ਗਈ ਆ।
ਉਹ ਫਤਿਹ ਆਇਆ, ਉਹ ਨਿੱਕੇ ਨਿੱਕੇ ਹੱਥ ਦੇਖ, ਉਹ ਡੀਕਦਾ ਪਿਆ ਸਾਨੂੰ।
ਫਤਿਹ ਹੈ ਤਾਂ ਸੁੱਤਾ ਨਹੀਂ ਉਹ ਹਲੇ। ਨਿੱਕੇ ਨਿੱਕੇ ਹੱਥ
ਮੈਂ ਕਿਹਾ ਸੌਂ ਜਾਏਗਾ, ਪਰ ਨਹੀਂ, ਗੇਟ ਖੋਲ ਰਿਹਾ,
ਜ਼ੋਰਦਾਰ ਰੱਖਿਆ ਉਹਨੂੰ ਪੂਰਾ।
ਗੇਟ ਹੀ ਨਹੀਂ ਖੁੱਲਣ ਡਿਆ ਦੇਖੋ।
ਦੇਖਿਓ ਆ ਕੇ ਰੁਕੋ, ਕਹੂਗਾ ਰੁਕੋ ਰੁਕੋ, ਬੈਠੂਗਾ ਗੱਡੀ 'ਚ।
ਹਾਂ,
ਉਹ ਤੁਹਾਨੂੰ ਪੈ ਰਿਹਾ।
ਆਹੋ,
ਲੱਕ ਟੁੱਟ ਚੁੱਕਿਆ ਮੇਰਾ, ਮੰਮਾ ਨੇ ਤਾਂ ਫਿਰ ਵੀ ਸੀਟ ਪਿੱਛੇ ਕਰ ਲਈ ਸੀ।
ਲੱਤਾਂ ਮੇਰੀਆਂ ਆਕੜੀਆਂ ਪਈਆਂ।
ਉਹ ਖੁੱਲ ਗਿਆ ਫਾਈਨਲੀ, ਫਾਈਨਲੀ, ਫਾਈਨਲੀ।
ਉਹ ਦੇਖ ਦੋਨੇ ਜਾਣੇ।
ਦੋਨੋਂ ਆਏ ਨੇ, ਸੁੱਤੇ ਨਹੀਂ ਗਏ ਮਾਂ ਤੇ ਪੁੱਤ।
ਬੈਠੇ ਨਹੀਂ ਹੈਗੇ, ਸਾਰੇ ਉੱਠ ਖੜੇ ਯਾਰ।
ਸਾਰੇ ਉੱਠੇ ਹਨਾ, ਜਾਗ
ਸੌਰੀ, ਉੱਠੇ ਹੋਏ ਨੇ। ਦੱਸ ਆ ਕਿਵੇਂ ਰਾਤ ਨੂੰ ਹੀ ਜੂੜਾ ਕਰਾ ਕੇ ਬੈਠਾ ਏ ਫਤਿਹ।
ਜਾਗਦਾ ਕੋਈ ਇੰਨਾ ਟਾਈਮ ਉਤਾਰ ਪੱਧਰਾ ਰੋਡ ਆ।
ਖੜ ਜਾ, ਮੈਂ ਡਰਦਾ ਜਵਾਕ ਤੋਂ ਡਰਨੀ ਕਰ।
ਉਹ ਤਾਂ ਉਹ ਖੜਾ ਆਏ ਕੁਚੀ।
ਕਿਵੇਂ ਦੇਖਦਾ। ਕੱਪੜੇ ਹੁਣ ਲੱਥ ਰਹੇ ਨੇ ਇੱਧਰ।
ਮੈਂ ਤੇ ਕਿਹਾ ਸੌਂ ਗਿਆ ਹੁਣ ਇੱਥੇ।
ਫੜੇ ਫੋਨ ਫੜਿਓ।
ਹਾਏ ਹਾਏ, ਤੇਲ ਲਾਇਆ ਮਣ ਮਣ ਪੱਕਾ ਆਹ ਕਿਉਂ ਕਰ ਤੇ ਅਵਤਾਰ ਗੱਡੀ ਬਾਲੀ ਇੱਧਰ ਲਾਤੀ।
ਖੋਲ ਦੋ ਗੇਟ ਮੇਰੇ ਲਈ, ਮੈਥੋਂ ਨਿਕਲਿਆ ਨਹੀਂ ਜਾ ਰਿਹਾ ਇੱਥੋਂ।
ਦਮੂ, ਉਧਰੋਂ ਨਿਕਲ, ਉਧਰੋਂ ਨਿਕਲ ਜਾ।
ਉਧਰੋਂ ਹੀ ਨਿਕਲਦੀ ਆ। ਆ ਫੜੋ ਇਹ ਫੋਨ ਤਾਂ ਫੜੋ।
ਹੁਣ ਦੇ ਕੋਈ ਚੱਕਰ।
ਹੋਰ ਕਿਵੇਂ ਰਿਹਾ ਸਫ਼ਰ?
ਤੁਸੀਂ ਮਰ ਜਾਓ, ਮਰੂਤੀ ਭਰੀ ਕਿਵੇਂ ਕੱਪੜਿਆਂ ਨਾਲ ਦੱਸ।
ਘੁੰਮਣ ਘਮਾਉਣ ਨੂੰ ਤਾਂ ਬਰੇਜ਼ਾ ਰੱਖੀ ਐ, ਮਰੂਤੀ ਤਾਂ ਰੱਖੀ ਕੱਪੜੇ ਸੁਕਾਉਣ ਨੂੰ।
ਅੱਜ ਕਿ ਮੈਂ ਸਾਰੀ ਸਾਫ਼ ਕਰ ਰਹੇ ਸੀ ਇਹ।
ਮਰੂਤੀ ਕੱਪੜੇ ਸੁਕਾਉਣ ਨੂੰ।
ਅੰਦਰ ਦੇਖੋ ਤੁਸੀਂ ਅੰਦਰ।
ਆ ਵੇਖ ਲਈ ਮੈਂ ਵੀਡੀਓ 'ਚ ਦੇਖ ਲਈ।
ਅੰਦਰ ਤਾਂ ਖਾਲੀ। ਇਹ ਆਈ ਉਹ ਟਰੀ ਲਿਆਂਦੀ ਨਾ ਵੀ ਤੁਸੀਂ ਲੰਮੇ ਪੈ ਕੇ ਜਾਣਾ ਸੀ ਵੀ ਉਹ ਕਰਤੇ ਖਾਲੀ ਮੰਜੀ ਲਾ ਲੈਣੀ।
ਐ ਤਾਂ ਵੈਸੇ ਡੱਟੂਗੀ ਤਾਂ ਮੰਜੀ ਹੋਈ।
ਇਹ ਬੈੱਡ ਬਣਾ ਲੈਣਾ ਅੰਦਰ ਵਧੀਆ ਮਿਸਤਰੀ ਲਾ ਕੇ ਗੱਦੇ ਕੋਲ ਬੈੱਡ ਲੈਣਾ ਤੁਸੀਂ ਜੋ ਗੱਦੀਆਂ ਲੰਮੇ ਪੈ ਸੀ ਬੈੱਡ ਹੀ ਬਣਾ ਲੈਣਾ।
ਹਾਂ, ਗੱਦੇ ਲਾ ਲਓ ਗੱਦ- ਆਹੋ।
ਹੋਰ ਕਹਿੰਦੇ ਤੁਸੀਂ ਕੱਤੀ।